ਨੇ, ਕਿਆ ਬਾਤਾਂ ਨੇ, ਜੇ ਸਾਨੂੰ ਜਿਉਣਾ ਆ ਜਾਵੇ। ਦੁਨੀਆ ਦੀ ਚਿੰਤਾ ਵਿੱਚ ਰੁੱਝਿਆ, ਦੁਨੀਆ ਦੀ ਟੱਬਰ ਕੀ ਕਰਦਾ ਕੋਈ ਪਤਾ ਨਹੀਂ ਮੈਨੂੰ, ਦੁਨੀਆ ਦੀ ਚਿੰਤਾ ਵਿੱਚ ਰੁੱਝਿਆ ਆਪਣਾ ਆਪ ਖਪਾਉਂਦਾ, ਹੋਰਾਂ ਦੀਆਂ ਬਦਖੋਈਆਂ ਕਰਕੇ ਆਪਣਾ ਸਮਾਂ ਗਵਾਉਂਦਾ। ਚੁਗਲੀ ਨਿੰਦਿਆ ਛੱਡ ਦੁਨੀਆ ਦੀ, ਜੇ ਸ਼ੁਕਰ ਮਨਾਉਣਾ ਆ ਜਾਵੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਜੇ ਸਾਨੂੰ ਜਿਉਣਾ ਆ ਜਾਵੇ।
ਬਹੁਤ ਅੱਛੇ।
ਤੜਫ ਰਿਹਾ ਇਹ ਸਾਡੀ ਫਿਤਰਤ ਹੈ ਮੇਰੀ, ਤੜਫ ਰਿਹਾ ਕੋਈ ਸ਼ਹਿਰ ਕਿਨਾਰੇ, ਤੜਫ ਰਿਹਾ ਕੋਈ ਸੜਕ ਕਿਨਾਰੇ, ਜਿਹਨੂੰ ਮੈਂ ਵੇਹਨਾ ਨਾ ਕੀ ਮੇਰਾ ਸੋਚ ਹੈ। ਤੜਫ ਰਿਹਾ ਕੋਈ ਸੜਕ ਕਿਨਾਰੇ, ਰਾਹਗੀਰ ਜਦ ਤੱਕਦਾ ਕੀ ਕਹਿਣਾ ਭਲਾ, ਹੋਣਾ ਇਹ ਕਰਮਾਂ ਦਾ ਮਾਰਾ, ਵੀ ਇਹਦੇ ਕਰਮ ਹੀ ਮਾੜੇ ਕੀਤੇ ਆ ਤਾਂ ਤੜਫਦਾ। ਹੋਣਾ ਇਹ ਕਰਮਾਂ ਦਾ ਮਾਰਾ ਕਹਿ ਕੇ ਮਨ ਵਿੱਚ ਹੱਸਦਾ, ਹੋਣਾ ਇਹ ਕਰਮਾਂ ਦਾ ਮਾਰਾ ਕਹਿ ਕੇ ਮਨ ਵਿੱਚ ਹੱਸਦਾ। ਨਫ਼ਰਤ ਨੂੰ ਛੱਡ, ਨਫ਼ਰਤ ਨੂੰ ਛੱਡ ਦੁਖੀਏ ਨੂੰ ਜੇ ਗਲ ਨਾਲ ਲਾਉਣਾ ਆ ਜਾਵੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਜੇ ਸਾਨੂੰ ਜਿਉਣਾ ਆ ਜਾਵੇ। ਕਿਆ ਬਾਤਾਂ ਨੇ, ਬਾਤਾਂ ਨੇ, ਜੇ ਮੈਨੂੰ ਮੁਕਾਉਣਾ ਆ ਜਾਵੇ। ਮੁਆਫ ਕਰੇ ਜੋ ਕਿਸੇ ਦੀ ਗਲਤੀ, ਮੁਆਫ ਕਰੇ ਜੋ, ਇਸ ਕਰਕੇ ਤੁਹਾਨੂੰ ਕਹਾਂ ਮੈਨੂੰ ਮਾਫ ਕਰ ਦਿਓ। ਮੁਆਫ ਕਰੇ ਜੋ ਕਿਸੇ ਦੀ ਗਲਤੀ, ਉਹ ਵੱਡਾ ਅਖਵਾਉਂਦਾ। ਮੁਆਫ ਕਰੇ ਜੋ ਕਿਸੇ ਦੀ ਗਲਤੀ, ਉਹ ਵੱਡਾ ਅਖਵਾਉਂਦਾ ਹੈ। ਵਹਿਣੀ ਵਾਲੀਆ ਭੁੱਲ ਚੁੱਕ ਦੀ ਹੱਥ ਬੰਨ੍ਹ ਕੇ ਮਾਫੀ ਚਾਹੁੰਦਾ ਹੈ। ਖਿਮਾ ਕਰਨ ਦੀ ਬਿਰਤੀ ਸਤਿਗੁਰ, ਖਿਮਾ ਕਰਨ ਦੀ ਬਿਰਤੀ ਸਤਿਗੁਰ ਦਿਆਲ ਦੀ ਝੋਲੀ ਪਾ ਦੇਵੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਜੇ ਸਾਨੂੰ ਜਿਉਣਾ ਆ ਜਾਵੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਜੇ ਸਾਨੂੰ ਜਿਉਣਾ ਆ ਜਾਵੇ। ਆਖਿਰ ਦੇ ਵਿੱਚ ਹੈ, ਕਹਿੰਦਾ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਅੱਜ ਉਹ ਇਹ ਹੈ ਵੀ ਸਾਡੇ ਸਿਆਟਲ ਵਾਸੀਆਂ ਨੂੰ ਸਾਨੂੰ ਇੱਕ ਮੀਡੀਆ ਦੀ ਬਹੁਤ ਜ਼ਰੂਰਤ ਸੀ। ਇਹ ਸਾਡੀਆਂ ਕਮਜ਼ੋਰੀਆਂ ਕਰਕੇ, ਕਿਸੇ ਵੀ ਕਾਰਨ ਕਰਕੇ, ਇੱਕ ਬੰਦਾ ਨਹੀਂ ਹੁੰਦਾ, ਕਿਸ ਕਮਜ਼ੋਰੀਆਂ ਕਰਕੇ ਸਾਡੇ ਇੱਥੇ ਮੀਡੀਆ ਨਹੀਂ ਹੈ, ਸਾਡਾ ਅਖਬਾਰ ਵੀ ਨਹੀਂ ਚੱਲਿਆ। ਉਹ ਕਈ ਕਾਰਨ ਹੁੰਦੇ, ਆਪਾਂ ਉੱਧਰ ਨਹੀਂ ਜਾਣਾ, ਪਰ ਆਪਣੇ ਲੋਕਾਂ ਦਾ ਵੀ ਇੱਕ ਆਪਣਾ ਭਾਰਤ ਵਾਲਿਆਂ ਦਾ, ਪੰਜਾਬ ਵਾਲਿਆਂ ਦਾ, ਸਾਰਿਆਂ ਦਾ ਮੀਡੀਆ ਸਾਂਝਾ ਹੁੰਦਾ। ਜੇ ਮੀਡੀਆ ਹੋਊਗਾ ਤਾਂ ਅਸੀਂ ਆਪਦੀ ਗੱਲ ਕਰ ਸਕਦੇ ਹਾਂ। ਕੈਨੇਡਾ 'ਚ ਹੋਰ ਜਿੱਥੇ ਵੀ ਭਾਰਤੀਆਂ ਦੇ ਕਿਉਂ ਉਹਨਾਂ ਨੂੰ ਉਹ ਮਹੱਤਤਾ ਦਿੱਤੀ ਜਾਂਦੀ ਹੈ, ਕਿਉਂ ਜ਼ਿਆਦਾ ਝੰਡੇ ਝੂਲਦੇ ਕਰਕੇ ਮੀਡੀਆ ਉੱਤੇ ਲੋਕਾਂ ਨੇ ਬਣਾਇਆ। ਸੋ ਆਪਣੇ ਪੰਗੂ ਸਾਹਿਬ ਗੁਰਪ੍ਰੀਤ ਸਿੰਘ ਜੀ ਆ, ਪੰਗੂ ਆ ਨਾ, ਤੰਜੂ, ਮੈਂ ਭੁੱਲ ਜਾਣਾ, ਸੌਰੀ, ਤੰਜੂ ਸਾਹਿਬ ਕੌਣ ਨਹੀਂ ਭੁੱਲਦਾ। ਤੋ ਇਹ ਵਧਾਈ ਦੇ ਪਾਤਰ ਹੈ, ਇਹਨਾਂ ਨੇ ਇਕੱਲਿਆਂ ਨੇ ਵੇਖੋ ਉਪਰਾਲਾ ਕੀਤਾ। ਔਰ ਮੈਂ ਸਾਰੇ ਜਿੰਨੇ ਵੀ ਤੁਸੀਂ ਸਾਰੇ ਸੱਜਣ ਬੈਠੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਕੋਈ ਐਡ ਦੇ ਕੇ, ਕੋਈ ਕਿਵੇਂ ਵੀ, ਕੋਈ ਕਵਿਤਾ ਲਿਖ ਕੇ, ਕੋਈ ਇਹ ਆਰਟੀਕਲ ਲਾ ਕੇ, ਕੁਝ ਵੀ, ਇਹ ਆਪਣਾ ਫਰਜ਼ ਬਣਦਾ ਵੀ ਇਹਦੇ ਦੀ ਇਹਦਾ ਹੌਸਲਾ ਵਧਾਈਏ। ਤੋ ਇਹਦੀ ਖਾਤਰ ਮੈਂ ਆਪਦੇ ਵੱਲੋਂ ਆਪਦੀ ਔਕਾਤ ਮੁਤਾਬਕ ਮੈਂ ਇਹਨੂੰ ਇਸ ਉਪਰਾਲੇ ਇਨਾਮ ਇਨਾਮ ਵਜੋਂ ਮੈਂ ਇਹਨੂੰ ਸੌ ਡਾਲਰ ਦੇਣਾ, ਇਹ ਮੇਰੇ ਮਨ ਦੀ ਖੁਸ਼ੀ ਹੈ। ਔਰ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਜਦੋਂ ਵੀ ਮਰਜ਼ੀ, ਜਿੱਥੇ ਮਰਜ਼ੀ, ਆਪਾਂ ਇਸ ਬੱਚੇ ਦਾ ਹੌਸਲਾ ਵਧਾਈਏ ਤਾਂ ਕਿ ਮੀਡੀਆ ਜਿਹੜਾ ਚੱਲਦਾ ਰਹੇ। ਔਰ ਅਖੀਰ ਦੇ ਵਿੱਚ ਗੱਲ ਜਿਹੜੀ ਹੈ ਵੀ ਜਿਨ੍ਹਾਂ ਨੇ ਸਾਨੂੰ ਮਹਾਰਾਜਾ ਪਲੇਸ ਵਾਲਿਆਂ ਨੇ, ਇਹਨਾਂ ਨੇ ਸਾਨੂੰ ਬਹੁਤ ਸੋਹਣੀ ਖਾਤਰ।